ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਸੀਗੇ ਪਿੰਡ ਰਤੋਵਾਲ, ਸੁਧਾਰ ਦੇ ਜਾਂ ਹਲਵਾਰੇ ਅੱਡੇ ਦੇ ਨੇੜੇ ਕਹਿ ਲਓ, ਤੇ ਮੁੱਲਾਪੁਰ ਜਿਹੜੀ ਬੱਕਰਾ ਮੰਡੀ ਬਹੁਤ ਮਸ਼ਹੂਰ ਲੱਗਦੀ ਆ, ਉਹ ਤੋਂ 7-8 ਕਿਲੋਮੀਟਰ ਹੋਊਗਾ ਨਹੀਂ?
8 ਕਿਲੋ।
ਹਾਂਜੀ, ਤੇ ਆਪਾਂ ਵੀਰ ਅੱਜ ਖੜੇ ਆ ਸਵਰਨਜੀਤ ਕੋਲੇ, ਛੋਟਾ ਨਾਂ ਹੈਗਾ ਇਹਨਾਂ ਦਾ ਬਿੱਟੂ, ਤੇ ਇਹਨਾਂ ਨੇ ਵੀ goat farm ਦਾ ਵਧੀਆ ਕੰਮ ਚਲਾਇਆ ਹੋਇਆ ਸੀਗਾ ਤੇ ਕਾਫੀ ਨਗ ਬਾਈ ਕੋਲੇ ਹੈਗੇ ਆ। ਤੇ ਕਿੰਨਾ ਕੁ ਚਿਰ ਵੀਰ ਜੀ ਹੋ ਗਿਆ ਰੱਖਿਆ?
2 ਸਾਲ ਹੋ ਗਏ।
2 ਸਾਲ। ਤੇ ਕਿੰਨੇ ਕੁ ਨਗ ਹੋਣਗੇ ਹੁਣ ਤੁਹਾਡੇ ਕੋਲ ਟੋਟਲ?
ਹਾਂ, 21 22।
ਇੱਕ ਬਾਈ ਨਗ ਹੈਗੇ ਆ, ਕੁਛ ਵੇਚਤੇ ਵਿੱਚੋਂ?
ਹਾਂ, ਕੁਛ ਵੇਚਤੇ।
ਠੀਕ ਹੈ ਜੀ। ਤੇ ਹੁਣ ਫਿਰ ਕੀ ਕਾਰਨ ਬਣ ਗਿਆ?
ਹੁਣ ਫਿਰ ਨਾ ਹਾਰਟ ਦਾ ਕਰਕੇ ਸਟੰਟ ਪਵਾਇਆ, ਉਹਦੇ ਕਰਕੇ ਦਰਦ ਹੋਣ ਲੱਗ ਜਾਂਦਾ, ਉਹਦੇ ਕਰਕੇ ਫਿਰ ਕੰਮ ਕੁੰਮ ਦਾ ਹੈਲਥ।
ਠੀਕ ਹੈ, ਹੈਲਥ ਇਸ਼ੂ ਹੋ ਗਿਆ ਯਾਨੀ ਕੋਈ। ਵਧੀਆ ਕੰਮ ਸੀ ਉਦੋਂ, ਕੰਮ ਕਿਵੇਂ ਲੱਗਿਆ?
ਕੰਮ ਵਧੀਆ।
ਕੰਮ ਤਾਂ ਬਹੁਤ ਵਧੀਆ ਹੈ ਨਾ?
ਹਾਂ, ਕੰਮ ਤਾਂ ਬਹੁਤ ਵਧੀਆ।
ਹਾਂਜੀ, ਤੇ ਮਾੜਾ ਜਿਹਾ ਜਾਨਵਰ ਦਿਖਾ ਦਿਓ ਬਾਈ ਦੇ ਮਾਰ ਕੇ ਨਿਗਾਹ ਜੀ। ਤੇ ਕਿੰਨੀਆਂ ਬੱਕਰੀਆਂ ਹੋਣਗੀਆਂ ਟੋਟਲ ਤੁਹਾਡੇ ਕੋਲੇ ਤਕਰੀਬਨ, ਜਿਹੜੀਆਂ ਬੱਕਰੀਆਂ ਜਿਹੜੀਆਂ ਵੱਡੀਆਂ?
ਇਹ 18 19 ਨੇ।
18 19 ਹੈਗੀਆਂ, ਕੁਛ ਉਹ ਬੱਚੇ ਨੇ ਹਨਾ, ਪੰਜ ਸੱਤ ਰਹਿ ਗਏ।
ਆ ਬੱਚੇ ਆ, ਹਾਂ, ਉਹ ਸੂਣ ਵਾਲੀਆਂ ਨੇ, ਥੋੜੇ ਦਿਨ ਰਹਿੰਦੇ, 5-7 ਦਿਨ ਗਏ ਆ।
ਕਾਫੀ ਵਿੱਚੋਂ ਬੱਕਰੀਆਂ ਜਿਹੜੀਆਂ ਸੂਣ ਵਾਲੀਆਂ ਹੈਗੀਆਂ ਹਨਾ।
ਹਾਂ, ਆਹ ਸੂਣ ਵਾਲੀ ਹੈ।
ਹੂੰ ਹੂੰ ਇਹ ਸੂਣ ਵਾਲੀ ਬੱਕਰੀ ਹੈ।
ਇਹ 10 ਕੁ ਦਿਨ, 10 ਕੁ ਦਿਨ ਰਹਿ ਗਏ। ਹਾਂ, ਇਹ ਹਾਂ, ਨੇੜੇ ਹੀ ਆ।
ਇਹ ਤਾਂ ਜਮਾਂ ਨੇੜੇ ਹੀ ਆ। ਚੱਡਾ ਚੁੱਡਾ ਵੀ ਇਹਦਾ ਪੂਰਾ ਵਧੀਆ, ਥਣ ਥੁਣਾ ਦੀ ਚੰਗੀ ਆ ਬੱਕਰੀ।
ਹਾਂ, ਇਹ ਬੱਚੇ ਵੀ ਤਿੰਨ ਦਿੰਦੇ ਆ ਹਰੇਕ ਵਾਰੀ।
ਤਿੰਨ ਬੱਚੇ ਦਿੰਦੀ ਹੈ?
ਹਾਂ, ਤਿੰਨ ਦਿੰਦੇ ਆ।
ਨੋਟ ਕਰ ਲਓ ਵੀ ਇਹ ਤਿੰਨ ਬੱਚੇ ਦਿੰਦੀ ਹੈ ਬੱਕਰੀ।
ਇੱਕ ਆਹ ਸੂਣ ਵਾਲੀ ਹੈ, ਇਹਦੇ ਵੀ 10 ਕੁ ਦਿਨ ਰਹਿੰਦੇ।
ਤੇ 2 4 6, ਇਹ ਦੰਦ ਤਾਂ ਇਹਦੇ ਪੂਰੇ ਹੀ ਆ, ਪਰ 8 ਫਰੈਸ਼ ਹੀ ਹਜੇ ਹੋਈ ਹੈ ਇਹ ਮੈਨੂੰ ਲੱਗਦਾ।
ਪੂਰ ਪੂਰ। ਹਾਂ,
ਇਹਦਾ ਕਿੰਨਾ ਕੁ ਟਾਈਮ ਰਹਿੰਦਾ?
ਇਹਦੇ ਵੀ 10 ਕੁ ਦਿਨ ਰਹਿੰਦੇ ਆ।
ਇਹ ਵੀ ਬੱਕਰੀ ਬਹੁਤ ਸੋਹਣੀ ਆ। ਇਹ ਵੀ ਪੂਰੇ ਦੰਦ ਹੀ ਆ। ਇਹਦਾ ਵੀ ਚੱਡਾ ਚੁੱਡਾ ਬਹੁਤ ਸੋਹਣਾ ਬੱਕਰੀ ਦਾ। ਆ ਵੀ ਆਪਾਂ ਦਿਖਾਈ ਦਿੰਨੇ ਆ ਸਾਰੀ, ਮਾੜੀ ਨਿਗਾਹ ਮਰਾਈ ਦਿਓ ਵੀਰੇ।
ਹਾਂ,
ਆਹ ਦੇਖ ਲਓ,
ਇਹਦੇ 15-20 ਕੁ ਦਿਨ ਰਹਿੰਦੇ ਆ। ਲੂਣ ਆ ਸੂਣ ਵਾਲੀ।
ਇਹ ਬੱਕਰੀ ਹੈਗੀ ਇੱਕ। ਇੱਧਰ ਆ।
ਇਹ 3 3.5 ਮਹੀਨੇ ਗੱਭਣ ਆ।
ਇਹ ਵੀ ਇਹ 3.5 ਮਹੀਨੇ ਗੱਭਣ ਹੈ। ਇਹਦਾ ਕਿੰਨਾ ਕੁ ਟਾਈਮ ਰਹਿ ਗਿਆ?
ਇਹਦੇ ਵੀ 3 ਮਹੀਨੇ ਦੀ ਆ, ਇਹਦੇ 20 ਕੁ ਦਿਨ ਰਹਿੰਦੇ ਆ।
ਅੱਛਾ, ਇਹਦੇ 20 ਕੁ ਦਿਨ ਰਹਿੰਦੇ ਆ।
ਲੂਣ ਆ, ਲੂਣ ਆ।
ਪਲੂਣਾ ਹੈ, ਪਹਿਲੇ ਸੂਏ ਸੂਣਾ, 20 ਕੁ ਦਿਨ ਇਹਦੇ ਰਹਿੰਦੇ ਆ। ਆਹ ਕੀ ਪੱਠਾ? ਇਹ ਬੱਕਰਾ ਹਨਾ?
ਇਹ ਬੱਕਰਾ
ਆਹ ਮੇਮਣਾ ਵੀ, ਮੇਮਣਿਆਂ ਦੀ ਬਹੁਤ ਡਿਮਾਂਡ ਸੀਗੀ ਅੱਜ ਐਤਕੀ। ਇਹ ਵੀ ਚੰਗਾ ਵਾ,
ਬੱਕਰੇ
ਵਧੀਆ।
ਇੱਧਰ ਹੀ ਫੜ ਕੇ ਲਈ।
ਇੱਧਰ ਲੈ, ਇਹਦਾ ਵੀ ਨੇੜੇ ਹੀ ਲੱਗਦਾ ਕੰਮ ਹਨਾ।
ਹਾਂ, ਉਧਰ ਹੀ ਆਈ ਆ ਇਹੀ ਉਹ।
ਅੱਛਾ, ਉਹੀ ਹੈ ਤਾਂ ਹੁਣ।
ਉਹੀ ਆ। ਹਾਂ, ਬੱਕਰਾ।
ਇਹ ਬਰੀਡਰ ਆ ਵਾ ਤੁਹਾਡੇ ਕੋਲ?
ਹਾਂ, ਬਰੀਡਰ।
ਕੈ ਦੰਦ ਆ ਇਹ?
ਇਹ ਛੇ ਦੰਦ ਆ ਜੀ।
6 ਦੰਦ ਆ।
ਹਾਂ,
ਠੀਕ ਹੈ ਜੀ। ਆਹ ਬਰੀਡਰ ਆ ਬਾਈ ਕੋਲੇ, 6 ਦੰਦ ਆ। ਤੇ ਜੇ ਕਿਸੇ ਨੇ ਸਾਰੀਆਂ ਲੈਣੀਆਂ, ਇਕੱਠੀਆਂ ਦਾ ਵੀ ਸੌਦਾ ਹੋ ਜਾਊਗਾ। ਜੇ ਇਕੱਲੀ ਇਕੱਲੀ ਕਿਸੇ ਨੂੰ ਵਿੱਚੋਂ ਇਹਦੇ ਪਸੰਦ ਆਉਂਦੀ ਆ, ਉਹ ਦੱਸ ਦਿਓ ਵੀਡੀਓ 'ਚ ਸ਼ਾਰਟ ਭੇਜ ਕੇ, ਖਿੱਚ ਕੇ ਪਿਕਚਰ। ਬਾਈ ਉਹਨਾਂ ਦਾ ਨੰਬਰ ਦਿੰਦੇ ਆ ਤੁਹਾਨੂੰ, WhatsApp ਕਰਕੇ ਪ੍ਰਾਈਸ ਦਾ ਕਰ ਲਿਓ ਪਤਾ।
ਆਹ ਬੱਕਰਾ ਖੱਸੀ।
ਆ ਵੀ ਬੱਕਰੀ ਵਧੀਆ ਇਹਦੇ ਬਾਈ ਕੋਲੇ, ਕਾਠ ਕਾਠ ਵਧੀਆ ਸੋਹਣਾ ਵਾ।
ਆਹ ਖੱਸੀ ਆ ਬੱਕਰਾ।
ਅੱਛਾ, ਆਹ ਖੱਸੀ ਬੱਕਰਾ ਕਿੰਨੇ ਕੁ ਚਿਰ ਦਾ ਇਹ?
ਇਹ 1 ਸਾਲ ਦਾ ਹੋਇਆ।
6 ਸਾਲ ਦਾ ਹੋ ਗਿਆ। ਇਹਨੂੰ ਮੰਡੀ ਤੇ ਨਹੀਂ ਲੈ ਕੇ ਗਏ ਐਤਕੀ?
ਨਹੀਂ ਲੈ ਕੇ ਨਹੀਂ ਆਇਆ।
ਆਹ ਬੱਕਰੀ?
ਇਹ ਮਹੀਨੇ ਸਵਾ ਕੁ ਮਹੀਨੇ ਗੱਭਣ ਆ, ਦੁੱਧ ਦਿੰਦੀ ਆ ਹਲੇ।
ਅੱਛਾ, ਦੁੱਧ ਦਿੰਦੀ ਆ ਹਜੇ। ਆਹ ਗੱਭਣ ਆ ਇਹ?
ਹਾਂ, ਇਹ ਵੀ ਗੱਭਣ ਆ ਮਹੀਨੇ ਕੁ ਦੀ।
ਇਹ ਵੀ ਬੱਕਰੀ ਚੰਗੀ ਆ ਭਾਈ, ਕੰਨਾਂ ਕੁੰਨਾਂ ਦੀ ਬਹੁਤ ਸੋਹਣੀ ਆ। ਆਹ ਹੈ ਉਹਦਾ ਬੱਚਾ ਵਾ ਇਹ ਜਿਹੜਾ ਚਿੱਟੇ ਜਿਹੇ ਕੰਨਾਂ ਵਾਲਾ ਫਿਰਦਾ ਇਹਦਾ?
ਹਾਂ, ਇਹਦਾ ਹੈ। ਹਾਂ, ਇਹਦਾ।
ਆਪਦੇ ਦੀ ਲੈ ਗਈ ਹਨਾ? ਹਾਂਜੀ।
ਇਹ ਦੇਸੀ ਆ ਨਾ ਦੋ, ਇੱਕ ਆ ਇੱਕ ਆ।
ਤੇ ਆਹ ਪਾਠਾ?
ਹਾਂ, ਇੱਕ ਪੱਠ ਇੱਕ ਬੱਕਰਾ।
ਆਹ ਪੱਠ ਆ ਜੀ।
ਇਹਦੇ ਆ ਰੋਡੀ ਦੇ।
ਤੇ ਆਹ ਬੱਕਰਾ, ਆਹ ਬੱਕਰੀ ਦੇ ਬੱਚੇ ਆ ਇਹ ਦੋਨੇ।
ਇਹ ਦੋਨੇ।
ਜੇ ਨਾਲ ਲੈਣੇ ਹੋਏ ਨਾਲ ਡੀਲ ਕਰ ਲਿਓ ਉਸ ਹਿਸਾਬ ਨਾਲ। ਜੇ ਕਿਸੇ ਨੂੰ ਕੱਲੀ ਪੱਠ ਵਗੈਰਾ ਚਾਹੀਦੀ ਉਹ ਵੀ ਦੇ ਦੂਗਾ ਬਾਈ। ਤੇ ਬਾਈ ਤੁਹਾਡਾ ਫੋਨ ਨੰਬਰ ਦੱਸੋ ਜੀ।
98140 59365।
9814059365। ਇਹ ਆਪਾਂ ਸਕਰੀਨ ਤੇ ਵੀ ਚਲਾ ਦਾਂਗੇ। ਤੇ ਜੇ ਕਿਸੇ ਵੀ ਬਾਈ ਨੂੰ ਚਾਹੀਦਾ ਹੋਵੇ, WhatsApp ਵੀ ਇੱਥੇ ਹੀ ਚੱਲਦਾ ਜੀ?
ਹਾਂ, ਇੱਥੇ ਚੱਲ।
9814059365 ਨਹੀਂ?
ਹਾਂਜੀ।
ਤੇ ਕਿਸੇ ਵੀਰ ਨੂੰ ਕੋਈ ਵੀ ਨਗ ਚਾਹੀਦਾ ਹੋਇਆ, ਜੇ ਕਿਸੇ ਨੇ ਇਕੱਠੀ ਡੀਲ ਮਾਰਨੀ ਆ ਤਾਂ ਵਧੀਆ ਗੱਡੀ ਵੀ ਮਿਲ ਜੂਗੀ। ਜੇ ਕੋਈ ਬੰਦਾ ਫਾਰਮ ਕਰਨਾ ਚਾਹੁੰਦਾ ਹਨਾ। ਤੇ ਬਾਈ ਨੇ ਉਹ ਬਹੁਤ ਸ਼ੌਂਕ ਨਾਲ ਕਰਿਆ ਸੀਗਾ ਫਾਰਮ, ਪੱਖੇ ਪੁੱਖੇ ਲੱਗੇ ਹੋਏ ਆ, ਵਧੀਆ ਖੁਰਨੀ ਖੁਰਨੀ ਬਣਾਈ ਸੀ। ਤੇ ਪਰ ਕਈ ਵਾਰੀ ਮਜਬੂਰੀ ਹੋ ਜਾਂਦੀ ਆ ਹਨਾ। ਤੇ ਕੰਮ ਵਧੀਆ, ਮੇਰਾ ਆਪ ਦਾ ਵੀ ਕਰਿਆ ਹੋਇਆ ਇਹ ਕੰਮ ਤੇ ਬੈਸਟ ਕੰਮ ਆ ਜੇ ਕਿਸੇ ਨੇ ਕਰਨਾ ਚਾਹਣਾ। ਜਿਹੋ ਜੀ ਇੱਕ ਬੱਕਰੀ, ਜਿਹੜੇ ਬੰਦੇ ਮੁੰਡੇ ਨਾ ਠੇਕੇ ਤੇ ਜ਼ਮੀਨਾਂ ਲੈ ਕੇ ਵਾਹੀ ਦਾ ਕੰਮ ਕਰਦੇ ਆ, ਉਹ ਜੇ ਕਰ ਸਕਦਾ ਕੋਈ ਤਾਂ ਇੱਕ ਕਿੱਲਾ ਜਾਂ 2 ਕਿੱਲੇ ਖੇਤੀ ਕਰ ਲਓ, ਇੱਕ ਬੱਕਰੀ ਰੱਖ ਲਓ, ਬਰੋਬਰ ਆ। ਆਪਣਾ ਇਹ ਐਕਸਪੀਰੀਅੰਸ ਆ, ਖੁਦ ਦਾ ਤਜਰਬਾ। 2 ਕਿੱਲੇ ਤੇ ਇੱਕ ਬੱਕਰੀ ਬਰੋਬਰ ਕਰ ਦਿੰਦੀ ਆ। ਜੇ ਤੁਸੀਂ ਬੱਕਰੀ ਫਰਜ਼ ਕੀਤਾ ਬੱਕਰੀ 20,000 ਦੀ ਆ, ਜੇ ਤੁਹਾਨੂੰ ਕੋਈ 25,000 ਦੀ ਵੀ ਦੇ ਦਊਗਾ, ਤੁਸੀਂ ਨਵੇਂ ਬੰਦੇ ਹੋ, ਵਰੀ ਕਰਨ ਦੀ ਲੋੜ ਨਹੀਂ। ਜਦੋਂ ਸੂ ਪਈ ਉਦੋਂ ਹੀ ਤੁਹਾਡੇ ਪੈਸੇ ਪੂਰੇ ਆ, ਨਹੀਂ ਤਾਂ ਅਗਲੇ ਅਗਲੇ ਸੂਏ ਤੇ ਇਹਨੇ ਕਰ ਹੀ ਦੇਣੇ ਆ। ਬਹੁਤ ਵਧੀਆ ਕੰਮ ਆ, ਪਰਸਨਲੀ ਮੇਰਾ ਤਜਰਬਾ ਹੈਗਾ, ਕੋਈ ਬਾਹਲਾ ਖਰਚਾ ਨਹੀਂ। ਜੇ ਤੁਸੀਂ ਨਹੀਂ ਵੀ ਲੈ ਕੇ ਜਾਂਦੇ ਬਾਹਰ, ਹੁਣ ਬਾਈ ਵੀ ਨਹੀਂ ਲੈ ਕੇ ਜਾਂਦਾ, ਸਟਾਲ ਫੀਡਿੰਗ ਵੀ ਤੁਸੀਂ ਆਪਦੇ ਘਰੇ ਵੀ ਕਰਾ ਸਕਦੇ ਹੋ। ਬਾਈ ਜੀ ਹੁਣੀ ਵੀ ਨਹੀਂ ਲੈ ਕੇ ਜਾਂਦੇ ਬਾਹਰ, ਇਹ ਵੀ ਮਾੜਾ ਮੋਟਾ ਹੀ ਬੱਚਿਆਂ ਨੂੰ ਲੈ ਕੇ ਜਾਂਦੇ ਬਾਹਰ ਜਿਵੇਂ। ਤੇ ਬੰਦੇ ਬੰਦੇ ਦੀ ਵੀ ਸ਼ਾਰਟ ਆ ਜਾਂਦੀ ਕਈ ਵਾਰੀ ਆਪਣੇ ਕੋਲੇ। ਆਪਾਂ ਸਾਰਿਆਂ ਨਾਲੋਂ ਆਪਸ਼ਨ ਵਧੀਆ ਹੈਗੀ ਆ ਮੱਕੀ ਦਾ ਚਾਰ ਆ, ਅੱਜ ਕੱਲ੍ਹ ਆਮ ਹੀ ਮਿਲਦਾ। ਤੇ ਹੁਣ ਮੱਕੀ ਦਾ ਸੀਜ਼ਨ ਆ, ਤੁਸੀਂ ਮੱਕੀ ਲੈ ਲਓ 5-7 ਕੁਆਂਟਲ, 1500-1600 ਨੂੰ, 2000 ਨੂੰ ਉਹ ਮਿਲ ਜਾਣੀ ਆ। ਲੈ ਕੇ ਰੱਖੋ, ਥੋੜੀ ਜਿਹੀ ਪਾਓ, ਥੋੜੀ ਖੁਰਾਕ ਆ। ਜੇ ਮੱਝ ਆ 10 ਕਿਲੋ ਖੁਰਾਕ ਭਾਲਦੀ ਆ ਉਹ ਰੋਜ਼ ਦੀ ਦਾਣਾ, ਤੇ ਇਹਨੂੰ ਵਿਚਾਰੀ ਨੂੰ ਪਾਈਆ ਹੀ ਬਹੁਤ ਆ। ਤੇ ਬੱਚੇ ਦੋ ਐਵਰੇਜ, ਮੈਂ ਕਹਿੰਦਾ ਉਹਨਾਂ ਵੀ ਐਵਰੇਜ 2 ਸਾਲਾਂ 'ਚ ਚਾਰ ਬੱਚੇ ਤੁਹਾਨੂੰ ਬਚੇ ਬਚਾਏ ਵਧੀਆ ਪਾਲ ਦਿੰਦੀ ਆ। ਤੇ ਚਾਰ ਬੱਚਿਆਂ ਦੀ ਕੀਮਤ ਅੱਜ ਕੱਲ੍ਹ ਜੰਮਦੇ ਬੱਚੇ ਦੀ ਕੀਮਤ 5000 ਰੁਪਈਆ।
ਬਹੁਤ ਵਧੀਆ ਕੰਮ ਆ, ਬਾਈ ਦੀ ਮਜਬੂਰੀ ਹੋ ਗਈ, ਚਲੋ ਬੱਚੇ ਵੀ ਬਾਹਰ ਮੈਨੂੰ ਲੱਗਦਾ ਹਨਾ।
ਇੱਥੇ ਹੀ ਆ ਬੱਚੇ ਸਾਰੇ।
ਇੱਥੇ ਹੀ ਆ? ਠੀਕ ਹੈ ਜੀ। ਤੇ ਕਈ ਵਾਰੀ ਮਜਬੂਰੀ ਹੋ ਜਾਂਦੀ ਆ, ਤਾਂ ਕਰਕੇ ਵੇਚਣਾ ਪੈ ਗਿਆ। ਵਧੀਆ ਫਾਰਮ ਚਲਾਇਆ ਹੋਇਆ ਸੀਗਾ, ਮੇਮਣੇ ਮੂਮਣੇ ਕੁਛ ਇਹਨਾਂ ਨੇ ਵੇਚਤੇ ਵਿੱਚੋਂ। ਤੇ ਆਓ ਵਧੀਆ ਕੁਆਲਿਟੀ ਦੀਆਂ ਬੱਕਰੀਆਂ ਨੇ, ਤੇ ਕਿਸੇ ਵੀ ਵੀਰ ਭਾਈ ਨੂੰ ਤੁਹਾਨੂੰ ਚਾਹੀਦੀਆਂ ਹੋਣ ਤਾਂ ਬਾਈ ਨੂੰ ਤੁਸੀਂ ਸੰਪਰਕ ਕਰ ਲਿਓ, ਤਾਂ ਸਾਨੂੰ ਵੀ ਵੀਡੀਓ ਤੇ ਤੁਸੀਂ ਕਮੈਂਟ ਕਰਕੇ ਲੈ ਸਕਦੇ ਹੋ। ਹਾਂਜੀ, ਨੰਬਰ ਇੱਕ ਵਾਰੀ ਫੇਰ ਤੁਹਾਨੂੰ ਬੋਲ ਦਿੰਦੇ ਆ, ਬੋਲੇ ਵੀਰੇ ਨੰਬਰ।
98140 59365।
59365। 9814069365, ਪਿੰਡ ਰੱਤੋਵਾਲ, ਜ਼ਿਲ੍ਹਾ ਲੁਧਿਆਣਾ, ਤੇ ਮੁੱਲਾਂਪੁਰ ਜਿਹੜੀ ਬੱਕਰਾ ਮੰਡੀ ਲੱਗਦੀ ਆ, ਉਹ ਤੋਂ ਸਿਰਫ 7-8 ਕਿਲੋਮੀਟਰ ਤੇ ਪਿੰਡ ਆ ਇਹ।
ਰਤੋ।
ਤੇ ਜੇ ਕਿਸੇ ਵੀਰ ਨੇ ਆਉਣਾ ਹੋਵੇ ਤਾਂ ਫੋਨ ਕਰਕੇ ਆ ਜਾਇਓ, ਤਾਂ WhatsApp location ਵੀ ਭੇਜ ਦਾਂਗੇ, ਐਗਜ਼ੈਕਟ ਲੋਕੇਸ਼ਨ ਕੀ ਆ। ਤੇ ਮਾਲ ਵਧੀਆ ਵਾ, ਠੀਕ ਭਾਅ ਦੇ ਵਿੱਚ ਹੀ। ਵੀਰ ਸਾਡੀ ਪਹਿਲਾਂ ਗੱਲ ਹੁੰਦੀ ਸੀ, ਕਹਿੰਦੇ ਦੇ ਦਾਂਗੇ ਜੇ ਕੋਈ ਫਾਰਮ ਵਾਲਾ ਮੁੰਡਾ ਹੋਇਆ ਤਾਂ ਉਹ ਵੀ ਤੁਸੀਂ ਆ ਕੇ, ਜਿਹਨੇ ਫਾਰਮ ਕਰਨਾ ਨਵਾਂ, ਉਹ ਸਾਰਾ ਕੱਲੀ ਕੱਲੀ ਲੱਭ ਲੱਭ ਕੇ ਲਿਆਉਣ ਨਾਲੋਂ ਬਣਿਆ ਤਣਿਆ ਹੀ ਸਮਾਨ ਕਈ ਵਾਰ ਆਪਾਂ ਨੂੰ ਵਧੀਆ ਮਿਲ ਜਾਂਦਾ ਜੀ। ਧੰਨਵਾਦ ਦੋਸਤੋ। ਤੇ ਕੋਈ ਵੀ ਕੁਐਸਚਨ ਹੋਇਆ ਜਾਂਦਾ ਮੈਨੂੰ ਤੁਸੀਂ ਮੈਸੇਜ ਕਰ ਲਿਓ, ਮੇਰੇ ਕੋਲ ਬਾਈ ਦਾ ਕੰਟੈਕਟ ਨੰਬਰ ਹੈਗਾ, ਜਾਂ ਅਸੀਂ ਸਕਰੀਨ ਤੇ ਨੰਬਰ ਚਲਾ ਦਾਂਗੇ, ਤੁਸੀਂ ਸਿੱਧਾ ਵੀ ਬਾਈ ਜੀ ਨਾਲ ਕੰਟੈਕਟ ਕਰਕੇ ਜਦੋਂ ਮਰਜ਼ੀ ਆ ਜਿਓ, ਇੱਥੇ ਹੀ ਹੁੰਦੇ ਆ, ਫੋਨ ਕਰਕੇ। ਤੇ ਵਧੀਆ ਮਾਲ ਆ ਵੀਰੇ ਕੋਲੇ, ਤੇ ਤੁਹਾਨੂੰ ਰੇਟ ਗੁੱਡ ਰੇਟ ਦੇ ਵਿੱਚ ਮਿਲ ਜਾਣਾ। ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਕਿਸੇ ਨੇ ਵੀ ਹੋਰ ਵੀਡੀਓ ਕਰਵਾਉਣੀ ਹੋਵੇ, ਹਾਂਜੀ, ਜੇ ਕਿਸੇ ਨੇ ਵੀ ਆਏ ਆਪਦੇ ਕੋਈ ਫਾਰਮ ਦੀ ਜਾਂ ਕੋਈ ਜਾਨਵਰ ਵੇਚਣੇ ਆ, ਮੇਰੇ ਨਾਲ ਜਾਂ ਗੁਰਪ੍ਰੀਤ ਨਾਲ, ਪਿੰਡ ਮੁੰਡਾ ਆਪਣੇ ਹੈਗਾ, ਸਾਡੇ ਨਾਲ ਜਦੋਂ ਮਰਜ਼ੀ ਕੰਟੈਕਟ ਕਰੋ। ਤੇ ਮੇਰਾ ਨੰਬਰ ਹੈਗਾ 76965 34029।